ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਪਰਮਾਤਮਾ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਇਹੀ ਹਾਲਾਤ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕਰਦੇ, ਜੋ ਵੱਧ ਰਿਹਾ ਨਸ਼ਾ, ਨੌਜਵਾਨ ਮਰ ਰਹੇ ਨੇ, ਉਹਦੀ ਕੋਈ ਗੱਲ ਨਹੀਂ ਕਰਦੇ। ਵਿੱਤੀ ਬੋਝ ਜਿਹੜਾ ਪੰਜਾਬ ਤੇ ਕੇਜਰੀਵਾਲ ਨੇ ਪਾਤਾ, ਉਹਦੀ ਗੱਲ ਨਹੀਂ ਕਰਦੇ। ਗੱਲ ਕੀ ਕਰਨੀ ਹੈ? ਸਿਰਫ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ। ਅੱਜ ਸਟੇਜ ਤੋਂ ਖੜੇ ਹੋ ਕੇ ਸੰਗਰੂਰ ਤੋਂ ਲਲਕਾਰਿਆ, ਕਹਿੰਦੇ ਸੁਖਬੀਰ ਬਾਦਲ ਸਾਹਿਬ, ਮਜੀਠੀਆ ਸਾਹਿਬ, ਬਾਜਵਾ ਸਾਹਿਬ, ਖਹਿਰਾ ਸਾਹਿਬ, ਕਹਿੰਦੇ ਬੰਦਿਆਂ ਨੂੰ ਪੰਜਾਬੀ ਨਹੀਂ ਆਉਂਦੀ, ਜੇ ਪੰਜਾਬੀ ਦਾ ਪੇਪਰ ਦਵਾ ਦਈਏ ਫੇਲ ਹੋ ਜਾਣ, ਇਹਨਾਂ ਨੂੰ ਤਾਂ ਚੰਡੀਗੜ੍ਹ ਲਿਖਣਾ ਤੱਕ ਨਹੀਂ ਆਉਂਦਾ ਪੰਜਾਬੀ 'ਚ। ਮੈਂ ਸੁਣਾਉਣਾ, ਕਹਿੰਦੇ ਚੰਡੀਗੜ੍ਹ ਦੇ ਕੀ ਸਪੈਲਿੰਗ ਹੁੰਦੇ ਨੇ ਪੰਜਾਬੀ 'ਚ। ਤੇ ਸਾਡੇ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਕਿ ਡੱਡੇ ਨੂੰ ਸਿਹਾਰੀ ਪੈਂਦੀ ਹੈ ਕਿ ਬਿਹਾਰੀ ਪੈਂਦੀ ਹੈ। ਇਹ ਚੰਡੀਗੜ੍ਹ ਦੇ ਸਪੈਲਿੰਗ ਸੁਣਾਉਣ ਲੱਗੇ, ਡੱਡੇ ਨੂੰ ਸਿਹਾਰੀ ਉਹ ਪਾ ਗਏ। ਗੱਗਾ ਹੁੰਦਾ, ਗਾਗਾ ਨਹੀਂ ਹੁੰਦਾ ਮੁੱਖ ਮੰਤਰੀ ਸਾਹਿਬ। ਸੋ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਨੂੰ ਰਾਜਧਾਨੀ ਦੇ ਸਪੈਲਿੰਗ ਨਾ ਬੋਲਣੇ ਆਉਂਦੇ ਨੇ, ਨਾ ਲਿਖਣੇ ਆਉਂਦੇ ਨੇ, ਤਾਂ ਜੁਗਨੂ ਅੱਜ ਸਟੇਜ ਤੇ ਆਪ ਹੀ ਫੇਲ ਹੋ ਗਿਆ। ਜਿਵੇਂ ਪਹਿਲਾਂ ਕਿੱਕਲੀ ਦਾ ਲੋਕਾਂ ਨੇ ਐਸੀ ਕਿੱਕਲੀ ਪਵਾਈ ਬਠਿੰਡੇ 'ਚ, ਅੱਜ ਤੱਕ ਯਾਦ ਹੈ, ਮੁੱਖ ਮੰਤਰੀ ਦੀ ਕੁਰਸੀ ਖਿਸਕਣ ਵਾਲੀ ਹੈ, ਉਸੇ ਤਰੀਕੇ ਅੱਜ ਫੇਰ ਸੈਲਫ ਗੋਲ ਕਰ ਲਿਆ। ਇਹ ਜਿਹੜਾ ਚੰਡੀਗੜ੍ਹ ਦਾ ਸਪੈਲਿੰਗ ਹੀ ਸਟੇਜ ਤੇ ਗਲਤ ਬੋਲਤੇ। ਮੁੱਖ ਮੰਤਰੀ ਸਾਹਿਬ, ਜਲੰਧਰ ਦੇ ਵਿੱਚ ਵੀ ਹੁਣ ਸੁਪੜਾ ਸਾਫ਼ ਹੀ ਹੈ, ਕਮਾਨ ਉੱਥੇ ਪਹਿਲਾਂ ਹੀ ਸੰਦੀਪ ਪਾਠਕ ਕੋਲੇ ਹੈ, ਤੁਸੀਂ ਤਾਂ ਧੱਕੇ ਨਾਲ ਜਾ ਕੇ ਕੋਠੀ ਲੈ ਕੇ ਸਰਪ੍ਰਸਤੀ ਦਿਖਾ ਰਹੇ ਹੋ। ਆਮ ਆਦਮੀ ਪਾਰਟੀ 'ਚ ਹੁਣ ਕੋਈ ਸਰਪ੍ਰਸਤੀ ਕਬੂਲਦਾ ਨਹੀਂ ਤੁਹਾਡੀ। ਐਮਐਲਏ ਉਮਐਲਏ ਭੱਜੇ ਖੜੇ ਨੇ, ਕਿਰਪਾ ਕਰਕੇ ਹੁਣ ਸਰਕਾਰ ਕਨੀ ਧਿਆਨ ਦੇ ਲਓ। ਆਹ ਜਿਹੜੀ ਤੁਸੀਂ ਥ੍ਰੈਟਿਕਸ ਕਰਦੇ ਹੋ ਤੇ ਪੰਜਾਬ ਨੂੰ ਸ਼ਰਮਸਾਰ ਕਰਦੇ ਹੋ ਇੰਟਰਨੈਸ਼ਨਲ ਲੈਵਲ ਤੇ, ਕੀ ਕਹਿਣਗੇ ਲੋਕ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਨੂੰ ਚੰਡੀਗੜ੍ਹ ਦੇ ਸਪੈਲਿੰਗ ਹੀ ਨਹੀਂ ਆਉਂਦੇ, ਉਹਨੂੰ ਇਹੀ ਨਹੀਂ ਪਤਾ ਕਿ ਸਿਹਾਰੀ ਲੱਗਦੀ ਹੈ ਕਿ ਬਿਹਾਰੀ ਲੱਗਦੀ ਹੈ, ਗੱਗਾ ਹੁੰਦਾ ਕਿ ਗਾਗਾ ਹੁੰਦਾ। ਕਿਉਂ ਬਾਰ-ਬਾਰ ਪੰਜਾਬੀਆਂ ਨੂੰ ਸ਼ਰਮਸਾਰ ਕਰਦੇ ਹੋ?
Subscribe to One India channel and never miss an update.